ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 8 ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਗੱਭਣ ਮੱਝ ਆ ਬਾਈ, ਬੱਚਾ ਵੀ ਮਗਰ ਹੈਗਾ, ਚੰਗੀ ਆ, ਠੰਡੀ ਸੀਲ ਆ ਬਾਈ ਦੇ ਦੱਸਣ ਦੇ ਮੁਤਾਬਕ। ਤੇ ਤਿੰਨ ਬਾਈ ਕੋਲੇ ਝੋਟੀਆਂ ਨੇ ਟੌਪ ਬਰੀਡ ਦੀਆਂ, ਤੇ ਇੱਕ ਹੀਪਰ ਵੱਛੀ ਆ, ਇੱਕ ਗੱਭਣ ਵੱਛੀ ਆ, ਚੈੱਕ ਪਾਸ ਆ ਬਾਈ। ਤੇ ਨਾਲ ਦੀ ਵੈੜ ਆ ਜਿਹੜੀ, ਇਹ ਵੀ ਤਾਜੀ ਸੂਈ ਵੀ ਆ, ਤੇ ਪਰੇ ਵੈੜ ਉਹ ਵੀ ਤਾਜੀ ਸੂਈ ਵੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਬਾਈ।
ਵਧੀਆ ਵੀਰੇ, ਠੀਕ ਆ।
ਨਾਮ ਤੇ ਐਡਰੈਸ ਬੋਲ।
ਨਾਮ ਆਪਣਾ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਨਾਨਕਸਰ ਰੋਡ ਤੇ ਆਪਣਾ ਘਰ ਆ ਬਾਈ। ਨੰਬਰ ਹੈਗਾ 8728804320 ਵੀਰੇ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਦੂਏ ਸੂਏ ਸੂਈ ਦੀ ਆ ਵੀਰੇ।
ਕਦੋਂ ਸੂਈ ਆ ਬਾਈ?
ਹੋ ਗਏ 12-13 ਦਿਨ ਵੀਰੇ ਸੂਈ ਨੂੰ।
12 ਤੋਂ 13 ਦਿਨ। ਬੱਚਾ ਕੀ ਆ ਮਗਰ?
ਬੱਚਾ ਵੀਰੇ ਦੇ ਮਗਰ ਖੜਾ।
ਬੱਚਾ ਹੈਗਾ ਬਾਈ। ਕਿੰਨਾ ਦੁੱਧ ਤਿਆਰ ਆ ਬਾਈ ਚੋਣ ਵਾਲਾ?
16 ਕਿਲੋ ਤੋਂ ਚੋਣ ਦਾ ਨੈਟ ਤਾਂ ਤਿਆਰ ਆ, 20 22 ਦੇ ਦੂਗੀ, ਨਾਰਮਲ ਸੇਵਾ ਤੋਂ ਆਈ ਦੀ ਆ।
ਠੀਕ ਆ ਬਾਈ। ਆਰਡਰ ਕਮਾਲ ਦਾ।
ਠੰਡੀ ਸੀਲ ਇੰਨੀ ਆ, ਲੈ ਥੱਲੇ ਬਹਿ ਜਾ।
ਠੰਡੀ ਦੇਖੋ ਯਾਰ ਬਾਈ, ਕਿਆ ਬਾਤ ਆ। ਲੈ ਨਹੀਂ ਰੀਸਾ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਬਾਈ ਨੇ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਪਾਇਆ।
ਉਹਦੇ ਮੂਹਰੇ ਗਾਲਾ ਕਰ ਲੱਗ ਗਰੈਂਡੋ ਬੈੜਾ
ਹਾਂ, ਮੌਜ ਨਾਲ ਗਾਲਾਂ ਕਰ ਲਈ। ਕਿਹੜੀ ਨਸਲ ਆ?
ਗਰੈਂਡੋ।
ਗਰਲੈਂਡੋ। ਠੀਕ ਆ ਬਾਈ, ਗਰਲੈਂਡੋ ਨਸਲ ਆ। ਦੇਖੋ ਆਰਡਰ ਕਮਾਲ ਦਾ, ਕਿਆ ਬਾਤ ਆ। ਥਣ ਦਾ ਸਾਈਜ਼ ਚੈੱਕ ਕਰ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਨਾੜਾਂ ਦੇਖੋ ਫੁੱਲ ਆ, ਕਿਆ ਬਾਤ ਆ ਬਾਈ।
ਮੋਹਰ ਦੀ ਦਿਖਾ ਦਿਓ ਜੀ।
ਬਾਕੀ ਵੱਡੀ ਗੱਲ ਦੀ ਫੈਂਟ ਬਹੁਤ ਹੋਊ ਹਨਾ।
ਫੈਂਟ ਬਹੁਤ ਆ, 70 ਫੈਂਟ ਵਾਲਾ ਹੀ ਆ ਜਾਂਦਾ ਇਹਦਾ।
ਗਰਮੀ ਗੁਰਮੀ ਨਹੀਂ ਮੰਨਣੀ ਕਰਮ ਵਾਲੀ ਨੇ।
ਨਾ ਇਹਨੇ ਕੀ ਮੰਨਣੀ ਆ।
ਖੋਲੀ ਬਾਈ ਤੋਰੀ।
ਬਾਕੀ ਯਾਰ ਵਧੀਆ ਇਹ ਮੱਝ ਦਾ ਮੁਕਾਬਲਾ ਕਰਦੀ ਆ, ਡੈਰੀ 'ਚ ਪਾਉਣ ਨੂੰ ਵਧੀਆ ਫੈਂਟ ਆਊਗੀ।
ਸਹੀ ਗੱਲ ਆ। ਬਾਕੀ ਇਹ ਨਸਲ ਦੀ ਮੰਗ ਬਹੁਤ ਆ, ਮਿਲਦੀ ਘੱਟ ਆ ਨਾ।
ਬਹੁਤ ਘੱਟ ਮਿਲਦੇ, ਗੱਲ ਕਰਨਵਾਈ ਨਹੀਂ ਗਈ ਯਾਰ ਵੀਰੇ, ਲਾਈਟ ਭੱਜ ਗਈ ਆ ਤੜਕੇ ਦੀ, ਬੁਰਾ ਹਾਲ ਹੀ ਆ।
ਠੀਕ ਆ। ਫੇਸ ਦੀ ਬਿਊਟੀ ਕਮਾਲ ਦੇਖੋ, ਕੱਦ ਬਰੀਡ ਓਕੇ ਆ, ਚਾਰ ਥਣ ਪੂਰੀ ਵਿੱਥੀ।
ਇਹਨੂੰ ਆਪਾਂ
ਤੇ ਚਵਾਈ ਚੁਈ ਕਿਵੇਂ ਆ ਬਾਈ?
ਇੱਕ ਨੰਬਰ ਮਾਰ ਦਾਂਗੇ ਧਾਰਾਂ, ਕੋਈ ਨਹੀਂ ਆਪਾਂ।
ਇੱਕ ਨੰਬਰ ਚਵਾਈ ਆ ਬਾਈ ਕਹਿੰਦਾ, ਠੰਡੀ ਫੁੱਲ ਆ ਯਾਰ।
ਲੈ ਇੱਥੇ ਬਹਿ ਜਾ ਲੈ।
ਠੰਡੀ ਤਾਂ ਕਿਆ ਬਾਤਾਂ ਹੀ ਆ। ਲੈ ਪੁੱਠੇ ਪਾਸੇ ਬਹਿ ਜਾ, ਸਿੱਧੇ ਪਾਸੇ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਰੀਡ ਕਰਮ ਵਾਲੀ ਦੇ ਫੁੱਲ ਆ ਬਾਈ। ਬਾਕੀ ਇਹ ਨਸਲ ਬਾਈ।
ਪਿਓਰ ਗਰੈਂਡੋ ਵੀਰੇ, ਰੀਜਨਲ ਰੀਜਨਲ ਆ ਫਿਰ, ਰੀਜਨਲ ਜਮਾ।
ਠੀਕ ਆ ਬਾਈ।
ਬਾਕੀ ਦੂਏ ਨੰਬਰ ਤੇ ਮੀਡੀਅਮ ਸਾਈਜ਼ ਆ, ਬਾਹਲੀ ਵੱਡੀ ਨਾ ਮੰਨ ਕੇ ਲਿਓ, ਬਾਹਲੀ ਛੋਟੀ ਵੀ ਨਹੀਂ, ਮੀਡੀਅਮ ਆਮ ਗਾਂ ਜਿੱਡੀ ਹੈਗੀ ਆ, ਜਿੱਡੀ ਕੁ ਹੁੰਦੀ ਆ ਇਹ।
ਸਹੀ ਗੱਲ ਆ। ਹੂੰ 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 ਕਿਆ ਬਾਤ ਆ ਬਾਈ।
ਪਿੱਠ ਪੁੜੇ ਦੀ ਦੇਖਣੀ ਚੱਕਵੀਂ ਆ।
ਤੇ ਲੈ ਬਾਈ ਚਵਾਈ ਵੀ ਕੋਈ ਚੱਕਰ ਨਹੀਂ ਬਾਈ ਕਹਿੰਦਾ, ਧਾਰਾਂ ਮਾਰ ਕੇ ਦਿਖਾਣੇ। ਚੋਣ ਦੇਖਿਓ ਤੁਸੀਂ ਜਿਹੜੇ ਹਿਸਾਬ ਨਾਲ ਥਣ ਲੱਗੇ ਨੇ, ਚਵਾਈ ਬੜੀ ਚੰਗੀ ਹੈ ਯਾਰ ਹਨਾ। ਮੋਟਾ ਚੋਣ ਆ।
ਬਹੁਤ ਠੀਕ ਆ ਬਾਈ।
ਐ ਮੁੜ ਕੇ ਇੱਥੇ ਆ ਕੇ ਦੇਖਦਾ ਮਾੜੀ ਜਿਹੀ ਪਾ ਕੇ ਯਾਰ, ਮੁੜ ਕੇ ਇੱਥੇ ਆ ਕੇ ਕਹਿੰਦਾ ਮੇਰੇ ਚੱਲਦੀ ਨਹੀਂ। ਇਹ ਆਪਾਂ ਪਹਿਲਾਂ ਵੀਡੀਓ ਵਿੱਚ ਗੱਲ ਕਰੀ ਆ।
ਸਹੀ ਗੱਲ ਆ ਬਾਈ। ਮੁੜ ਕੇ ਕਈ ਵਾਰੀ ਭਰਾ ਹੋਰ ਭਰਾਵਾਂ ਨੂੰ ਜਵਾਬ ਦੇਣ ਲੱਗ ਜਾਂਦੇ।
ਨਹੀਂ ਮੁੜ ਕੇ ਬਾਈ ਆਪਾਂ ਕਹਿੰਦੇ ਬੇਇੱਜ਼ਤੀਆਂ, ਮੁੜ ਕੇ ਵਾਲਾ ਦੂਜੀ ਵਾਰੀ ਜਿਹੜਾ ਜਿਹਨੂੰ ਹੋਰ ਦਾ ਫੋਨ ਲਾਉਣਾ, ਵੀਡੀਓ ਪਾਉਣ ਵਾਲਾ ਕਹਿੰਦਾ ਕੋਈ ਨੁਕਸ ਹੋਊਗਾ।
ਸਹੀ ਗੱਲ ਆ। ਅੱਗੇ 2 ਨੰਬਰ ਤੇ ਕਿਹੜਾ ਸੂਆ ਸੂਈ ਹੈ?
ਦੂਆ ਸੂਆ ਸੂਈ ਦਾ ਬਈ 25-26 ਕਿਲੋ ਦੁੱਧ ਰੈਡੀ ਆ ਥੱਲੇ, ਹਫਤਾ 10 ਦਿਨ ਦੀ ਇਹ ਸੂਈ ਦੀ ਆ ਤੇ 30-32 ਕਿਲੋ ਦੁੱਧ ਪਾ ਦੂਗੀ।
ਠੀਕ ਹੈ।
ਫਾਰਮ ਵਾਲੀ ਬੱਚੀ ਆ, ਬੱਚਾ ਇਹਦੇ ਮਗਰੀ ਵੀਰੇ।
ਬੱਚਾ ਮਗਰ? ਬੱਚਾ ਬਾਈ, ਠੀਕ ਆ।
ਬੱਚੀ ਵਾਲੀ ਹੈਗੀ ਸੀ, ਉਹਦੀ ਪਾਉਣੀ ਸੀ, ਤੂੰ ਲੇਟ ਹੋ ਗਿਆ, ਉਹ ਵਿਕ ਗਈ।
ਓਕੇ, ਆਰਡਰ ਦੇਖਣਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਫਿਟਿੰਗ ਵਾਲਾ ਲੇਵਾ।
ਹਾਂ, ਫਿਟਿੰਗ ਵਾਲਾ ਲੇਵਾ ਯਾਰ,
ਥਣ ਦੇਖੋ ਬਈ, ਕੱਲਾ ਕੱਲਾ ਥਣ ਪੂਰੇ ਵਿੱਚ ਥਣ, ਨਾੜਾਂ ਨੂੜਾਂ ਦੇਖੋ ਫੁੱਲ ਆ ਬਈ।
ਹੱਥੀ ਥਣ ਵੀ ਆ, ਮੀਡੀ ਮਸ਼ੀਨ ਵਾਲਾ ਵੀ ਆ।
ਬਰੀਡ ਇੱਕ ਨੰਬਰ ਹਨਾ।
ਇੱਕ ਨਸਲ ਤਾਂ ਬਾਹਲੀ ਆ।
ਠੰਡੀ ਯਾਰ ਇਹ ਵੀ ਫੁੱਲ ਆ ਹਨਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਲੈ
ਲੈ ਉਹਦੇ ਵਾਂਗੂ ਹੀ ਠੰਡੀ ਫੁੱਲ ਆ। ਕਿਆ ਬਾਤ ਆ ਬਈ। ਲੈ ਥਣ ਨੇੜ ਤੋਂ ਚੈੱਕ ਕਰਵਾਉਂਦੇ ਆ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ। ਬਰੀਡ ਬਹੁਤ ਹੈ ਯਾਰ ਬੈਠਦੇ ਹਨਾ।
ਫੇਰ ਦੇਖ ਲੈ, ਦੇਖ
ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਆਪਣਾ ਬੈਠ ਦੇ ਵਿੱਚ ਫੁੱਲ ਆ।
ਫਾਰਮ ਵਾਲੀ ਬੱਚੀ ਆ ਯਾਰ, ਡਾਕਟਰ ਫਾਰਮ ਤਿਆਰ ਕਰਨ ਵਾਲੀ ਬੱਚੀ ਆ, ਬਸ ਰੌਲਾ ਬੱਚਾ ਦੇਗੀ।
ਸਹੀ ਗੱਲ ਆ। ਕੁਆਲਿਟੀ ਚੈੱਕ ਕਰੋ ਬਾਈ।
ਵੱਡੀ ਆ, ਕੋਈ ਛੋਟੀ ਨਾ ਮੰਨ ਕੇ ਲੈ,
ਸਹੀ ਗੱਲ ਆ ਬਾਈ, ਕੱਦ ਵੱਡਾ, ਕੋਈ ਛੋਟੀ ਨਹੀਂ, ਪ੍ਰਿੰਟ ਵਾਲੀ, ਜਾਤ ਵਾਲੀ, ਬਰੀਡ ਵਾਲੀ ਵਹਿੜ ਆ ਲੈ ਬਾਈ।
ਬਰੀਕ ਆ ਬਾਕੀ।
ਹਾਂ, ਫੇਸ ਫੂਸ ਬੜਾ ਪਿਆਰਾ ਹਨਾ ਕਰਮ ਵਾਲੀ ਦਾ।
ਬਹੁਤ ਮੂਹਰੇ ਦੇ ਧੋਰਾ ਨਹੀਂ, ਕਮਲਾ ਕੁਮਲਾ ਦੇਖ ਮੂਹਰੇ,
ਸਹੀ ਗੱਲ ਆ। ਕਿਆ
ਇਹ ਦੇਖਣਾ ਪਿਆ।
ਤੇ ਕੀ ਮੁੱਲ ਆ ਭਰਾ ਇਹਦਾ ਜਾਇਜ਼ ਆ?
ਇਹ ਮੁੱਲ ਕੁਛ ਮਰਜ਼ੀ ਕਹ ਕੇ 28 ਦੇਣੀ, 1.28 ਦੀ।
ਠੀਕ ਆ, ਮੁੱਲ ਕਰਾਉਣਾ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ।
1.5 ਕਰਾ ਲਓ, ਸਵਾ ਕਰਾ ਲਓ, 1.28 ਦੇਣੀ।
1,28,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ ਬਾਈ। ਵੜ ਚੰਗੀ ਬਹੁਤ ਆ, ਫੁੱਲ ਕੱਦ ਚ ਆ, ਫੁੱਲ ਬਰੀਡ ਚ ਆ, ਲੇਵਾ ਕਮਾਲ ਦਾ, ਫੇਸ ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਤੇ ਫੁੱਲ ਆ ਬਾਈ।
ਬਾਕੀ ਦੇਖ ਕਿੱਡੀ ਆ,
ਹਾਂ, ਕੱਦ ਦਾ ਅੰਦਾਜ਼ਾ ਲਾ ਲਿਓ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਕੱਦ ਆਪਣੇ ਸੁੱਖ ਨਾਲ ਵਧੀਆ ਵੀਰੇ ਯਾਰ। ਆ ਦੇਖ,
ਸਹੀ ਗੱਲ ਆ। ਅੱਗੇ ਬਾਈ, ਹਾਂ ਲੈ ਠੀਕ ਆ।
ਇਹਦੀਆਂ ਆਪਾਂ ਧਾਰਾਂ ਮਾਰ ਦਿੰਦੇ, ਫਿਰ ਚੋਣੀ ਪੈਣੀ ਆ ਯਾਰ ਆਪਾਂ ਨੂੰ, ਮਾਰਨੇ ਚਾਹੇ ਮਾਰਨੇ, ਮੁੜ ਕੇ ਚੋਣੀ ਪੈਣੀ ਆਪਾਂ ਨੂੰ।
ਅੱਛਾ
ਇਹ ਉਤਰਿਆ ਹੁੰਦੀ ਉਹਦੀ ਨਾਲ ਦੀ ਨਾਲ, ਉਹਦਾ ਸਾਨੂੰ ਮੋਟਾ ਲੱਗਿਆ ਨਾ।
ਠੀਕ ਆ ਬਾਈ। ਸਹੀ ਗੱਲ ਆ।
ਹਾਂ,
ਅੱਗੇ ਬਾਈ ਬੱਚੀ ਗੱਭਣਾ ਇਹ
ਇਹ 5.5 ਦੀ ਗੱਭਣਾ ਵੀਰੇ। ਥਣ ਦੇਖ ਇਹਦਾ ਡਾਕਟਰ ਕਿੰਨਾ ਚੰਗਾ ਲੱਗਿਆ ਯਾਰ।
ਚੈੱਕ ਪਾਸ ਆ ਬਾਈ।
ਆਪਣੀ ਕਰਾਈ ਦਾ ਕਰਾਉਣੀ ਆ, ਵੱਡੀ ਇਹ ਵੀ, ਛੋਟੀ ਨਾ ਮੰਨ ਕੇ ਲਿਓ।
ਫੇਸ ਦੀ ਬਿਊਟੀ ਦੇਖੋ, ਲੈ ਬਰੀਡ ਚੈੱਕ ਕਰੋ, ਬੋਦੀ ਬਾਦੀ ਪੂਰੀ ਚੰਗੀ ਤੇ ਕੱਦ ਦੇਖੋ ਫੁੱਲ ਕੱਦ, ਫੁੱਲ ਬਰੀਡ ਤੇ ਝੋਲੀ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ।
ਕੱਦ ਪਲੀ ਦੀ ਸਾਂਭੀ ਦੀ ਬਹੁਤ ਸੁੱਖ ਨਾਲ,
ਲੈ ਚਾਰੇ ਪੂਰੇ ਗਏ ਤੇ ਝੋਲੀ ਹਨਾ, ਲੇਵਾ ਜਾਂ ਤਿਆਰ ਕਰਨ ਲੱਗ ਗਈ ਹੋਣੀ।
ਬਹੁਤ ਚੰਗੀ ਯਾਰ। ਹਾਂ, ਗੱਭਣ ਦਾ ਫਿਰ
ਆਰਡਰ ਸਟਾਰਟ ਕਰ ਲਿਆ ਬਣਾਉਣਾ। ਲੈ ਹਾਂ, ਕੱਦ ਚੈੱਕ ਕਰ ਲਓ, ਕੋਈ ਛੋਟੀ ਨਹੀਂ ਬਾਈ, ਕੱਦ ਫੁੱਲ।
ਬਾਕੀ ਵੱਡੀ ਆ ਵੀਰੇ। ਆ ਜਿਵੇਂ ਫਾਰਮ ਵਾਲੇ ਨੇ ਲੈਣੀ ਆ ਨਾ, ਮੂਹਰੇ ਗਰਮੀ 'ਚ ਸੂਣੀ ਆ, ਜਿਵੇਂ ਮਰਜ਼ੀ ਤਿਆਰ ਕਰ ਲੈ ਹੁਣ ਲੈ ਕੇ।
ਸਹੀ ਗੱਲ ਆ। ਕੱਦ ਫੁੱਲ ਆ, ਛੋਟੀ ਨਾ ਮੰਨਿਓ, ਬਿਊਟੀ ਤੇ ਦੇਖੋ, ਬਰੀਡ ਬਹੁਤ ਆ ਯਾਰ ਬੱਚੀ ਤੇ ਹਨਾ।
ਹਾਂ, ਦੁੱਗਣੇ ਕਰ ਜੂ ਯਾਰ ਜਿੰਨੇ ਦੀ ਹੁਣ ਦੇਵਾਂਗੇ ਆਪਾਂ। ਬਾਹਲੀ ਚੰਗੀ ਫਾਰਮ 'ਚ ਲੈ ਜਾ ਬਈ, ਮੋਗੇ ਕੋਲ ਕਿਸ਼ਨਪੁਰਾ ਪਿੰਡ ਆ।
ਠੀਕ ਆ।
ਆਪਾਂ ਵੀਡੀਓ ਵੀ ਦਿਖਾ ਦਾਂਗੇ ਜਿੱਥੋਂ ਲਈ ਆ।
ਠੀਕ ਆ ਬਾਈ।
ਦੇਖ,
ਕਿਆ ਬਾਤ ਆ ਬਾਈ।
ਬਾਕੀ ਨਵਾਉਣ ਦੀ ਕਮੀ ਰਹਿ ਗਈ ਆ ਜਸ।
ਕਿੰਨਾ ਕੁ ਰਿਕਾਰਡ ਸੀ ਇਹਦੀ ਮਾਂ ਦਾ?
ਇਹਦਾ 32 ਕਿਲੋ ਦਾ ਰਿਕਾਰਡ ਆ ਵੀਰੇ ਯਾਰ, ਉਹਦਾ 25 ਕਿਲੋ ਦਾ ਰਿਕਾਰਡ ਆ, ਉਹ ਅੰਦਰ ਖੜੀ ਨੇ।
32 ਕਿਲੋ ਦਾ, ਉਹਦਾ 25 ਕਿਲੋ ਦਾ।
ਉਹ ਮਾੜੀ ਜੀ ਕ੍ਰਾਸ ਬਰੀਡ ਆ।
ਠੀਕ।
ਦੇਖ ਜਾਤ ਬਹੁਤ ਆ ਬੱਚੀ ਦੀ।
ਕਿਆ ਬਾਤ ਹੈ ਯਾਰ, ਪਲੀ ਵੀ ਬਹੁਤ ਆ, ਜਾਤ ਫੁੱਲ ਆ ਬਾਈ।
ਗੱਲ ਕਰ ਨਵਾਈ ਨਹੀਂ ਗਈ ਨਹੀਂ, ਮੂੰਹ ਦੁੱਖ ਦੇਖ ਲੈਂਦੇ ਜੇ ਆਪਾਂ।
ਤੇ ਕੀ ਮੁੱਲ ਆ ਬਾਈ ਜਾਇਜ਼ ਜਿਆਦਾ ਫਿਰ?
ਇਹ 51,000 ਦੇਣੀ ਆ ਬਾਈ, ਸਗਨ ਨਾਲ ਸਕੀਮ ਹੀ ਹੈ ਤਾਂ ਬਸ।
57 ਦੀ। ਠੀਕ ਆ ਬਾਈ, 57,000 ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਜਾਇਜ਼ ਆ, ਬੈੜ ਚੰਗੀ ਆ, ਵੱਡੇ ਕੱਦ 'ਚ ਆ ਬਾਈ, ਚੈੱਕ ਪਾਸ ਆ, ਗੱਭਣ। ਝੋਲੀ ਦੇਖੋ, ਝੋਲੀ ਦੇ।
3.5 ਮਹੀਨੇ ਸਾਹਮਣੇ ਬਣੀ ਡਾਕਟਰ।
ਆਰਡਰ ਬਹੁਤ ਸੋਹਣਾ।
ਬਾਕੀ ਦੇ ਸਾਈਜ਼ ਬਹੁਤ ਆ।
ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਕੱਦ ਫੁੱਲ।
ਪਿੱਠ ਪੁੜਾ ਦੇ ਚੱਕ ਮੈਂ ਕੋਈ ਆਇਆ ਨਹੀਂ।
ਸਹੀ ਗੱਲ ਆ ਬਾਈ, ਕਿਆ ਬਾਤ, ਝੋਲੀ ਬਹੁਤ ਚੰਗੀ ਆ, ਆਰਡਰ ਬਣਾਉਣਾ ਵੀ ਸਟਾਰਟ ਕਰ ਲਿਆ ਵੇ।
ਦੇਖ ਪਿਆਰੀ ਆ ਯਾਰ। ਬਾਕੀ ਥਣ ਦਾ ਸਾਈਜ਼ ਬੜਾ ਸੋਹਣਾ, ਹੋਰ ਗੱਲਾਂ ਨੇ ਗੱਲਾਂ।
ਲੈ ਕਿਆ ਬਾਤ। ਅੱਗੇ ਬਾਈ ਹੀਪਰ ਬੱਚੀ,
ਹਾਂ, ਇਹ ਵੀ ਇਹ ਟੀਕਾ ਲੈਣ ਦੇ ਕਾਬਲ ਆ ਯਾਰ।
ਕਿੰਨੀ ਉਮਰ ਹੈ ਇਹਦੀ?
ਇਹ ਹੋ ਗਈ 17 ਕੁ ਮਹੀਨੇ ਦੀ ਬਾਈ। ਦੇਖ ਇਹਦਾ ਥਣ ਦੇਖਣਾ ਸੋਹਣਾ।
ਹਾਂ, ਥਣ ਬਹੁਤ ਚੰਗਾ ਨਾ, ਝੋਲੀ ਇੱਕ ਨੰਬਰ ਆ, ਚਾਰ ਥਣ ਗੁਲਾਬੀ ਥਣ ਆ ਬਾਈ, ਪ੍ਰਿੰਟ ਬੜਾ ਚੰਗਾ ਯਾਰ ਹਨਾ।
ਹੂੰ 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 ਫੇਸ ਦੇ ਕਿੰਨਾ ਪਿਆਰਾ।
ਫੇਸ ਦੀ ਬਿਊਟੀ ਬੋਦੀ ਬਾਦੀ ਪੂਰੀ ਚੰਗੀ ਆ। 25 ਲੀਟਰ ਦਾ ਰਿਕਾਰਡ ਆ।
ਹਾਂ, 25-26 ਕਿਲੋ ਦਾ ਰਿਕਾਰਡ ਹੈਗਾ ਵੀਰੇ ਇਹਦਾ।
ਠੀਕ ਆ ਬਈ, 25-26 ਲੀਟਰ ਦਾ ਰਿਕਾਰਡ ਆ, ਫੇਸ ਦੀ ਬਿਊਟੀ ਇੱਕ ਨੰਬਰ ਆ, ਤੋਰਾ ਤੇ ਬਰੀਡ ਚੈੱਕ ਕਰੋ ਬਾਈ, ਕਿਆ ਬਾਤ ਆ।
ਬਾਕੀ ਆਪਾਂ ਮਾੜਾ ਜਿਹਾ ਬਾਹਰ ਸੀ ਅਜੇ ਬੰਨਾਂਗੇ ਤੇਰੇ ਮੂਹਰੇ ਆ ਕੇ, ਪੱਠੇ ਉਵੇਂ ਪੈ ਖੋਲੀ ਚ ਅਜੇ।
ਠੀਕ ਆ।
ਤੈਨੂੰ ਫੋਨ ਲਾਤਾ ਪਹਿਲਾਂ, ਲਾਈਟ ਉਡੀਕੀ ਗਏ।
ਤੇ ਕੀ ਮੁੱਲ ਆ ਬਾਈ ਜਾਇਜ਼ ਆ?
ਇਹ 17 ਹੀ ਦੇ ਦਾਂਗੇ ਵੀਰੇ।
ਠੀਕ ਆ, 17,000 ਰੁਪਿਆ ਮੁੱਲ ਆ, ਵੱਛੀ ਚੰਗੀ ਆ ਬਾਈ, ਮੁੱਲ ਜਾਇਜ਼ ਆ, ਥਣ ਝੋਲੀ ਚੰਗੀ ਆ, ਕੱਦ ਚੰਗਾ, ਟੀਕੇ ਦੇ ਤਕਰੀਬਨ ਕਾਬਲ ਆ ਨਾ, ਜਮਾ ਕਾਬਲ ਆ ਬਾਈ ਟੀਕੇ ਦੇ।
ਹਾਂ, ਕਾਬਲੇ ਵੀਰੇ, ਜਮਾ ਕਾ ਅੰਦਰੋਂ ਜਮਾ ਸਹੀ, ਇੱਕ ਨੰਬਰ ਬੱਚਾ।
ਠੀਕ ਆ ਬਾਈ। ਅੱਗੇ ਬਾਈ ਕੱਟੀ ਆ, ਕਿੰਨੀ ਉਮਰ ਹੈ ਇਹਦੀ?
ਇਹਦੀ ਹੋ ਗਈ 16 ਮਹੀਨੇ ਦੀ ਕੱਟੀ ਦੀ ਉਮਰ ਵੀਰੇ।
ਬਿਊਟੀ ਚੈੱਕ ਕਰ ਹਨਾ ਬੱਚੇ ਦੀ ਯਾਰ, ਸਿੰਘ ਸੁੰਗ ਹੈ, ਪਤਲਾ ਸਿੰਘ ਆ ਯਾਰ ਜਮਾ ਹਨਾ।
ਬੱਚੀ ਵਰਗਾ ਬੂਥਾ ਲੱਗਿਆ ਯਾਰ। ਇਹਦਾ ਸੀਵਨ ਪਤਾ ਪਤਾ ਕਰਕੇ ਦੱਸਦੇ ਕੱਟੀਆਂ ਤਿੰਨਾਂ ਦਾ ਯਾਰ।
ਠੀਕ ਆ।
ਹਾਂ ਯਾਰ, ਮੈਨੂੰ ਜੇ ਤਾਂ ਮੋਬਾਈਲ ਚਾਰਜ ਫਿਰ ਤਾਂ ਮੈਨੂੰ ਯਾਦ ਰਹਿੰਦਾ ਯਾਰ।
ਠੀਕ ਆ।
ਦੇ ਪੂਛ ਵਜੇ ਕਿੰਨੀ ਵਾਲ ਵਰਗੀ ਪਤਲੀ ਆ। ਲੈ ਝੋਲੀ ਦੇਖ ਜੀ।
ਕਿਆ ਬਾਤ ਆ, ਉਹ ਲੰਮੀ ਆ ਨਾ ਪੂਛ ਪੂਰੀ, ਤੇ ਝੋਲੀ ਦਿਖਾ ਦਿੰਦੇ ਆ। ਲੈ ਚਾਰ ਥਣ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕਿਆ ਬਾਤ ਆ ਯਾਰ।
ਇਹਨੇ ਜੀ ਨਹੀਂ ਲਾਇਆ ਕੱਲ ਦਾ ਕੱਟੀ ਨੇ ਥੋੜਾ ਜਿਹਾ।
ਠੀਕ ਆ, ਮਾੜੀ ਤੋਰ ਦੀ ਬਾਈ। ਕਿੰਨਾ ਕੁ ਰਿਕਾਰਡ ਆ ਵੈਸੇ ਦੀ ਮਾਂ ਦਾ ਬਾਈ?
ਇਹ 15 ਕਿਲੋ ਚੱਲਦੀ ਸੀ ਇਹਦੀ ਮਾਂ ਵੀਰੇ, ਇੱਥੋਂ ਲਈ ਸੀ ਦਰਾਜ ਤੋਂ ਕੱਟੀ ਆਪਾਂ ਇਹ।
ਠੀਕ ਆ।
ਚੰਗੀ ਮੈਂ ਨਹੀਂ ਕੱਟੀ ਆ ਦੱਸਿਆ ਜਿੱਥੋਂ ਲਈ ਆਪਾਂ।
ਠੀਕ ਆ, ਕੱਟੀ ਚੰਗੀ ਆ ਬਈ, ਸਮੀ ਵੀ ਆ, ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਇੱਕ ਨੰਬਰ ਹੈਗੀ। ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ, ਥਣ ਝੋਲੀ ਚੰਗੀ ਆ।
ਪਿੱਠ ਪੋੜੇ ਦੀ ਬਹੁਤ ਚੰਗੀ ਆ।
ਬਾਕੀ ਸੀਮਨ ਦਾ ਜਿਹੜਾ ਵੀ ਰਿਕਾਰਡ ਆ ਬਾਈ ਕਹਿੰਦਾ ਆਪਾਂ ਕੋਈ ਚੱਕਰ ਨਹੀਂ, ਲੈ ਕੇ ਦੇ ਦਾਂਗੇ।
ਦੇ ਮੂਹਰੇ ਦੇਖੇ ਤੇ ਕੰਬਲਾ ਭੋਰਾ ਨਹੀਂ ਯਾਰ ਇਹਦੇ ਵੀ।
ਬਿਊਟੀ ਚੈੱਕ ਕਰੋ।
ਜਿਹੜੀ ਬਰੀਡ ਆ ਉਹ ਤਾਂ ਬਰੀਡ ਹੀ ਆ।
ਬਰੀਡ ਤਾਂ ਆਪ ਹੀ ਬੋਲਦੀ ਆ ਯਾਰ।
ਬਾਹਲਾ ਤਾਂ ਨਹੀਂ ਕਹਿੰਦੇ, ਇੱਕ 30 32 ਦੀ ਵਿਕ ਜੂ ਤਿਆਰ ਹੋ ਕੇ।
ਠੀਕ ਆ।
ਬਾਕੀ ਸੇਵਾ ਦੇ ਆ।
ਹਾਂ, ਤੇ ਮੁੱਲ ਕੀ ਇਹਦਾ ਜਾਇਜ਼?
ਇਹ 32 ਦੇ ਦੂੰਗਾ।
32,000 ਦੀ ਮੰਨਦਾ ਹੁਣ।
ਜੇ ਸਾਰੀਆਂ ਇਕੱਠੀਆਂ ਲਊ, ਇੱਕ ਪੰਜ ਦੇ ਦਾਂਗੇ।
ਠੀਕ ਆ ਬਾਈ। ਅੱਗੇ 2 ਨੰਬਰ ਤੇ ਇਹ ਵੀ ਖੋਲ ਲਓ, ਮੜੀ ਤੋੜ ਦੀ ਝੋਲੀ ਦਿਖਾ ਦਈਏ ਇਹਦੀ।
ਆਹ ਦੇਖ, ਇਹਦੀ ਵੀ ਝੋਲੀ ਦੇਖ ਲਓ।
ਲੈ ਬਲ ਬਹੁਤ ਆ ਯਾਰ ਹਨਾ।
ਬਾਹਲੀਆਂ ਚੰਗੀਆਂ ਕੱਟੀਆਂ ਯਾਰ, ਬਰੀਡ ਵਾਲੀਆਂ ਕੱਟੀਆਂ।
ਝੋਲੀ ਚੰਗੀ ਆ, ਬਲ ਬੁਲ ਪੂਰੇ ਆ।
ਸਿੰਗੀ ਸੁੰਗੀ ਬਹੁਤ ਚੰਗੀ ਇਹਦੀ ਵੀ।
ਹਾਂ, ਕੱਦ ਚੰਗਾ, ਚੰਗੀ ਆ, ਪਲੀ ਵੀ ਆ, ਫੇਸ ਦਿਖਾਵਾਂਗੇ, ਸਿੰਗ ਬਹੁਤ ਚੰਗਾ ਕਰਮ ਵਾਲੇ ਆ।
ਇਹ ਉਹਦੇ ਨਾਲ ਵੱਡੀ ਆ ਭਰਾ।
ਬਿਊਟੀ ਚੈੱਕ ਕਰੋ, ਲੈ ਬਿਊਟੀ ਇੱਕ ਨੰਬਰ ਆ, ਕਿਆ ਬਾਤ ਆ ਯਾਰ।
ਦੇਖ
ਜੱਤ ਜੁੱਤ ਪੂਰੀ ਆ ਕਿ ਨਹੀਂ ਬਾਈ?
ਨਾ ਸਾਂਭਣਾ ਬਾਈ, ਬਾਕੀ ਬਰੀਡ ਤਾਂ ਬਰੀਡ ਹੀ ਦਿਸੂ ਯਾਰ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਉੱਤੋਂ ਹਾਂ ਪੱਧਰ ਆ, ਪੁੜੇ ਪੜੇ ਬਹੁਤ ਚੰਗੇ ਆ ਕਰਮ ਵਾਲੀਆਂ ਦੇ।
ਬਾਕੀ ਠੰਡੀਆਂ ਕੱਟੀਆਂ ਕੋਈ ਐ ਨਹੀਂ, ਕੱਲ ਹੀ ਆਈਆਂ ਆਪਣੇ ਕੋਲ, ਉੱਪਰਾਂ ਨਹੀਂ ਮੰਨਦੀਆਂ ਭਰਾ ਕੇ। ਹਾਂ, ਬਹੁਤ ਚੌੜੇ ਆ ਪਿੱਠ ਪੁੜੇ ਯਾਰ।
ਤੇ ਇਹਦਾ ਕੀ ਮੁੱਲ ਆ ਗੱਲੀ ਦਾ ਬਾਈ?
ਇਹ 34 ਦੇ ਦਾਂਗੇ ਵੀਰੇ,
ਇਹਦਾ 34,000 ਰੁਪਈਆ ਮੁੱਲ ਆ, ਨਾਲ ਦੀ ਦਾ 32,000 ਰੁਪਈਆ ਮੁੱਲ ਆ। ਤਿੰਨੇ ਬਾਈ ਕਹਿੰਦਾ ਇਕੱਠੀਆਂ ਖਰੀਦੋਗੇ ਕਿੰਨੇ ਦੇ?
1.5 ਦੇ ਦਾਂਗੇ।
1,05,000 ਦੀਆਂ ਤਿੰਨੇ ਇਕੱਠੀਆਂ ਦੇ ਦਿਆਂਗੇ।
ਉਹ ਕੱਟੀ ਵੱਡੀ ਆ ਥੋੜੀ ਜਿਹੀ, ਆਹ ਛੋਟੀ ਮਾੜੀ ਆ, ਵੱਡੀ ਆ, ਆਹ ਇਦੋਂ ਵੱਡੀ ਆ।
ਸਹੀ ਗੱਲ ਆ ਬਾਈ। ਤੇ ਇਹਦੀ ਕਿੰਨੀ ਉਮਰ ਆ ਫਿਰ?
ਇਹ ਵੀ ਖੀਰੀ ਆ ਵੀਰੇ, ਕੱਟੀਆਂ ਸਾਰੀਆਂ ਖੀਰੀਆਂ।
ਠੀਕ ਆ, ਕਿਆ ਬਾਤ ਆ ਬਾਈ।
ਆਹ ਮੱਥਾ ਦੇ ਚੌੜਾ ਕਿੰਨਾ ਕੱਟੀ ਦਾ ਯਾਰ,
ਹਾਂ ਦੇਖੀ ਫੇਸ ਤੋਂ ਜਿਹੜਾ ਅੰਦਾਜ਼ਾ ਲਾਇਓ, ਮੱਥਾ ਮੁੱਥਾ ਪੂਰਾ ਚੌੜਾ, ਕੱਦ ਚੰਗਾ, ਝੋਲੀ ਦੇਖਿਓ, ਲੈ ਲੈ ਚਾਰ ਥਣ ਪੂਰੀ ਵਿੱਥੀ ਤੇ, ਕਿਆ ਬਾਤ ਆ ਬਾਈ।
ਟੋਕਣ ਲੱਗ ਤੇ ਚੌੜੀ ਦੇ ਉੱਪਰੋਂ ਕਿੰਨੀ, ਜਿਵੇਂ ਆਪਾਂ ਕਹਿੰਦੇ ਮੰਜਾ ਡਾਲਾ, ਉਹ ਵੀ ਕੱਟੀ ਐ ਆ ਵੀ ਐ ਆ।
ਸਹੀ ਗੱਲ ਆ।
ਦੇਖ ਪਿੱਠ ਪੂੜਾ ਦੇ ਕਿੰਨਾ ਚੌੜਾ।
ਮਨ ਐ ਨਹੀਂ ਬਾਈ ਵੀ ਲੱਸੀਆਂ ਲਾਵੀਆਂ ਜਾਂ ਹਨਾ, ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਤੂੜੀ ਤੋਂ ਆਈਆਂ ਹਨਾ, ਪੂਰੀਆਂ ਐ ਫੀਡ ਫੂਡ ਖਾਧੀ ਵੀ ਆ, ਦੱਸਦੀਆਂ ਕੱਟੀਆਂ।
ਨਹੀਂ ਪਲੀਆਂ ਨੇ, ਇਹਦਾ ਗੱਲ ਕਰਨ ਵਾਈਆਂ ਨੇ ਅੱਜ ਨਹੀਂ ਥਾਂਭੀਆਂ ਨੇ ਯਾਰ ਦਾਣਾ ਪਾਣਾ। ਇਹ ਤਾਂ ਗੱਲ ਕਰ ਬੰਦੇ ਨੇ ਕਈ ਵਾਰ ਮਜਬੂਰੀ ਨਾਲ ਵੇਚ ਦਿੰਦਾ ਯਾਰ।
ਜਿਵੇਂ ਆਹ ਝੋਟੀ ਆ, ਇਹਨੇ ਵੀ ਸਿਹਤ ਵੀ ਟੀਕਾ ਲੈ ਲੈਣਾ ਇਹਨੇ ਕਰਮ ਵਾਲੀ ਨੇ।
ਹਾਂ ਹਾਂ, ਬਾਕੀ ਇਹਦੇ ਟੋਕਨ ਚ ਰਿਕਾਰਡ ਆ ਸਾਰਾ ਕੱਢ ਸਕਦਾ ਵਾ।
ਠੀਕ ਆ,
ਜੇ ਆਪਾਂ ਨੂੰ ਆਉਂਦਾ ਨਾ ਕੱਢਣਾ ਵਿੱਚ, ਗੁਜਰਾਤ ਵਾਲੇ ਕੱਢ ਲੈਂਦੇ ਸਕੈਨ ਜਾਂ ਕਰਕੇ, ਇਹ ਸਾਰਾ ਦੱਸ ਦੂ ਕਿੱਥੇ ਜੰਮੀ ਪਲੀ ਆ, ਕਿਹਦੀ ਹੈਗੀ ਆ, ਕਿੰਨਾ ਦੁੱਧ ਦੀ ਮਾਂ ਦਾ।
ਠੀਕ ਆ ਬਾਈ। ਠੀਕ ਆ। ਸਹੀ ਆ ਬਾਈ। ਤੇ ਇਹਦਾ ਮੁੱਲ ਕੀ ਆ ਫਿਰ?
ਇਹ 40 ਦੇ ਦਾਂਗੇ।
40,000 ਦੀ ਮਾਨਤਾਨ ਹੋ ਜੂ।
ਹਾਂ
ਠੀਕ ਆ ਬਾਈ, 40,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਕੱਟੀ ਚੰਗੀ ਬਹੁਤ ਆ, ਸਿਹਤ ਵੀ ਟੀਕੇ ਲੈ ਲੈਣੀਆਂ ਕਰਮ ਵਾਲੀਆਂ ਤਿੰਨੇ ਬਾਈ, ਪਲੀਆਂ ਵੀਆਂ ਨੇ ਜਿਵੇਂ ਬਾਈ।
ਬਹੁਤ ਵਧੀਆ ਕੱਟੀਆਂ ਯਾਰ। ਇਹ ਤਾਂ ਜਿਵੇਂ ਮੰਨ ਕੇ ਚੱਲ ਤਿੰਨ ਤਿਆਰ ਹੋ ਗਈਆਂ, 3.5 ਤੋਂ ਮਰਦੀਆਂ ਨਹੀਂ।
ਸਹੀ ਗੱਲ ਆ ਬਾਈ ਹਨਾ।
ਇਹਦੇ ਤੇ ਹੁਣ ਲੱਖ ਲੱਗੂ ਦੋ ਤੇ ਦੁੱਗਣੇ ਦਾ ਆਪਣੀ ਖੇਤੀ ਵੀ ਨਹੀਂ ਕਰਦੇ, ਬੈਂਕ ਵੀ ਨਹੀਂ ਕਰਦੇ।
ਹੁਣ ਯਾਰ ਬਾਈ ਨਾਰਮਲ ਜੀ ਮੱਝ ਵੀ 90 ਲੱਖ ਇੱਥੇ ਪੈਂਦੀ ਹੈ ਕਿ ਨਹੀਂ?
ਨਾਰਮਲ ਕੀ ਬਾਈ, ਹੁਣ ਤਾਂ ਫੰਡਰ ਹੀ 70 80 ਦੀ ਵਿਕਣ ਲੱਗ ਗਈ।
ਸਹੀ ਗੱਲ ਆ ਬਾਈ। ਬਾਈ ਦੀ ਗੱਲ ਸਹੀ ਆ, ਭਲੀਆਂ ਭਲਾਈਆਂ ਬਈ, ਜਾਣ ਸਾਰ ਟੀਕੇ ਲੈ ਲੈਣੇ ਮਹੀਨੇ ਖੰਡ ਨੂੰ ਕਰਮ ਵਾਲੀਆਂ ਨੇ।
ਹਾਂ ਹਾਂ ਹਾਂ, ਬਸ ਆਹ ਤਾਂ 20 ਦਿਨ ਭਰਾ ਦੇ ਅਗਲਿਆ।
ਸਹੀ ਗੱਲ ਆ ਬਾਈ।
ਸੇਵਾ ਵਾਲੇ ਘਰੋਂ ਆਈਆਂ, ਸੇਵਾ ਵਾਲੇ ਜਿਹੜੇ ਬੰਦੇ ਨੇ ਲੈਣੀਆਂ ਇਹ ਉਹੀ ਲਊ ਜਿਹਨੇ ਸ਼ੌਂਕ ਨਾਲ ਸਾਂਭਣੀਆਂ ਇਹਨੂੰ।
ਸਹੀ ਆ ਬਾਈ। ਅੱਗੇ ਬਾਈ ਮੱਝ ਤੋਕੜ ਗੱਬਣ।
ਇਹ ਤੋਕੜ ਗੱਭਣਾ, ਇਹ ਤਾਂ ਮਸ਼ੀਨ ਹੀ ਆ ਬਾਈ ਯਾਰ, ਫਰਿੱਜ ਹੀ ਆ, ਜਦੋਂ ਮਰਜ਼ੀ ਚੋਲਾ ਇਹਨੂੰ, ਜੇ ਥੱਜਰ ਹਿੱਲ ਜੂ, ਇਹ ਨਹੀਂ ਹਿਲਦੀ ਯਾਰ।
ਅੱਛਾ ਠੀਕ ਆ,
ਕੱਟਾ ਮਗਰਾ, 3.5 ਦੀ ਚੈੱਕ ਪਾਸ ਆ, ਦੁੱਧ 6 ਕਿਲੋ, ਆਪਾਂ 5 ਕਿਲੋ ਦੀ ਗਾਰੰਟੀ ਤੇ ਜਿੱਥੇ ਮਰਜ਼ੀ ਮੰਗਾ ਲਿਆ ਵਾਲਾ।
ਠੀਕ ਆ ਬਾਈ। ਹੂੰ ਹੂੰ
ਧਾਰ ਪੋਲੀ ਆ, ਚਾਰੇ ਥਣ ਵਧੀਆ ਚੱਲਦੇ ਆ, ਲੇਵਾ ਵਧੀਆ, ਝੋਲੀ ਵਧੀਆ ਥੱਲੇ, ਬਾਕੀ ਕੂਨੀ ਇੰਨੀ ਆ।
ਹੂੰ ਬਾਈ ਕਹਿੰਦਾ ਫਰਿੱਜ ਹੀ ਆ, ਭਾਵਾਂ ਦੀ ਦੁਪਹਿਰੇ ਚੋਲੋ, ਜਦੋਂ ਮਰਜ਼ੀ ਚੋਲੋ ਬਾਈ ਕਹਿੰਦਾ।
ਹਾਂ, ਗਰੀਬ ਘਰੋਂ ਆਈ, ਦੁੱਧ ਬਾਜੂਗੀ, ਦੁੱਧ 6 ਕਿਲੋ ਹੀ ਆ।
ਠੀਕ ਹੈ ਕਿ ਨਹੀਂ? ਹੈਲਦੀ ਭੋਰਾ ਨਹੀਂ, ਚਬਾਈ ਇੱਕ ਨੰਬਰ ਆ ਬਾਈ ਕਹਿੰਦਾ। ਬੱਚਾ ਮਗਰ ਕੱਟਾ ਤੇ ਚੈੱਕ ਪਾਸ ਆ ਗੱਬਣ।
ਪਿੱਠ ਪੂੜਾ ਦੇਖਣਾ ਚੰਗਾ ਸਾਲੀ ਦਾ। ਹਾਂ, ਆਪਣੇ ਕਰਾਈ ਦਾ, ਨਹੀਂ ਕਰਾਉਣੀ ਕਰਾ ਸਕਦਾ। ਵਧੀਆ ਸਿੰਘ ਵੀ ਆ, ਨਾ ਫਸੇ ਕਿਸੇ ਦੇ ਵਿੱਚ।
ਸਹੀ ਗੱਲ ਆ ਬਾਈ। ਸੁਭਾਅ ਬਹੁਤ ਠੰਡਾ ਨਾ, ਜਿਵੇਂ ਮਰਜ਼ੀ ਐਂ ਖੋਲ ਲਿਆ ਬਾਈ, ਕੋਈ ਭੱਜੂ ਨੱਠੂ ਨਹੀਂ ਕਰਿਆ, ਚੰਗੀ ਆ ਬਾਈ।
ਹਾਂ ਵਧੀਆ ਮੈਂ ਆ ਬਾਈ, ਰਵਾ ਬੈਂਗਾ ਬਸ।
ਹਾਂ ਦੁੱਧ ਵੀ ਚੱਲ ਚੰਗਾ, ਫੈਂਡ ਫੂੰਡ ਬਹੁਤ ਹੁੰਦੀ ਹੋਊ ਨਾ ਬਾਈ, ਜਿਵੇਂ ਤੋਕੜ ਹੋਈ ਵੀ ਆ, ਹੁਣ ਫੈਂਡ ਬਹੁਤ ਹੁੰਦੀ ਹੋਊ ਇਹਦੀ।
ਬਾਕੀ ਬੱਚਾ 5000 ਦਾ ਵਿਕ ਜਾਣਾ ਮਗਰ ਇਹਦਾ 5 ਕਿਲੋ ਦੁੱਧ ਹੀ, ਮੈਂ ਸੱਜਰ ਦਾ 8 ਕਿਲੋ ਬਰਾਬਰ ਹੁੰਦਾ।
ਸਹੀ ਆ।
ਜਿਹਨੇ ਦੁੱਧ ਪੀਣ ਲੈਣੀ ਆ 2-3 ਮਹੀਨੇ ਵਧੀਆ ਨਜ਼ਾਰੇ ਲਿਆ ਦੂਗੀ।
ਸਹੀ ਗੱਲ ਆ। ਥਣ ਵੀ ਚੰਗਾ ਲੱਗਿਆ, ਚਵਾਈ ਵੀ ਬਾਈ ਕਹਿੰਦਾ ਚੰਗੀ ਆ ਹਨਾ ਬਾਈ, ਚੰਗੀ ਆ ਚਵਾਈ।
ਹਾਂ, ਆਹ ਝੋਲੀ ਦੇ ਚਵਾਈ ਤੇ ਇਹ ਆਪਾਂ ਧਾਰਾ ਮਾਰ ਦਿੰਦੇ, ਹੁਣ ਖੜ ਜੂਗੇ ਕਿ ਹਿਲਦੀ ਆ।
ਲੇਵਾ ਦੇਖੀ, ਦੇਖੀ ਲੇਵਾ ਦੇਖੀ ਸੱਜਣ ਵਾਲਾ ਹਨਾ।
ਹਾਂ ਹਾਂ, ਦੇਖ ਬਾਲ ਜੇ ਦੇ
ਮਾਰਦੇ ਧਾਰਾਂ ਕੋਈ ਨਹੀਂ ਬਾਈ ਫਿਰ।
ਲੈ ਲਾ ਦੇਣੇ ਬੱਚੇ।
ਤੇ ਮੁੱਲ ਕੀ ਇਹਦਾ ਜਾਇਜ਼ ਆ?
ਇਹ 65 ਦੀ ਦੇਣੀ ਆ ਬਸ।
65,000 ਦੀ ਬਾਈ ਕਹਿੰਦਾ ਮੱਝ ਦੇ ਦਿਆਂਗੇ।
ਆ ਖਾਲੀ ਹੁੰਦੀ 2 ਘੱਟ 60 ਦੀ ਵਿਕ ਜਾਂਦੀ ਹੈ।
ਸਹੀ ਗੱਲ ਆ ਬਾਈ, ਮੁੱਲ ਜਮਾਂ ਜਾਇਜ਼ ਆ ਬਾਈ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦੇ।
ਕੋਨਾ ਮੈਂ ਦੇਖੀ ਨਹੀਂ ਆ, ਮੈਂ ਮੰਗਿਆ ਬਹੁਤ ਵੇਚਦਾ ਲੈਂਦਾ ਤੋਕੜ ਟੋਕਣਾ ਆ।
ਠੀਕ ਆ।
ਮੈਂ ਠੰਡੀ ਯਾਰ। 4 ਵਜੇ ਹਾਰਨ ਮਾਰਨ ਲੱਗ ਜਾਂਦੇ ਤੜਕੇ 4 ਵਜੇ ਇੱਧਰੋਂ। ਆਪਣੀ ਚਵਾਈ ਤੜਕੇ 8 ਵਜੇ ਦੀ ਹੈ, ਜਦੋਂ ਮਰਜ਼ੀ ਨੈੱਟ ਤੇ ਕੱਢ ਕੇ ਦੇਖ ਲੈ, ਆਪਣੇ ਕੈਮਰੇ ਲੱਗੇ ਦੇ ਆ।
ਠੀਕ ਆ ਬਾਈ।
ਨਹੀਂ ਬੰਦਾ ਅਗਲਾ ਕਹਿੰਦਾ ਚਾਰ ਕੇ 4 ਵਜੇ ਚੋਤੇ, ਉਹ ਕੰਮ ਨਹੀਂ ਹੈਗਾ ਆਪਣਾ। ਅੱਜ ਵੀ ਗਾਂ ਵੇਚੀ ਆ ਤੜਕੇ, ਕੱਲ੍ਹ ਵੀ ਵੇਚੀ ਆ।
ਸਹੀ ਹੈ।
ਤੜਕੇ ਜਿਹੜਾ ਬੰਦਾ ਚੋਣ ਆਉਂਦਾ ਆਪਾਂ ਨੂੰ ਆਪ ਉਠਾਉਂਦਾ ਆ ਕੇ ਯਾਰ। ਇਹ ਤਾਂ ਚਾਹੀ ਵੈਸੇ ਹਲੇ ਥਾਪੀ ਮਾਰ।
ਚਾਹੇ ਛੱਡਣਾ ਛੱਡ ਲਾ, ਨਹੀਂ ਛੱਡਣਾ ਨਾ ਛੱਡ।
ਹਾਂ, ਛੱਡਣਾ ਛੱਡ ਲਾ।
ਥਣ ਚੈੱਕ ਕਰ ਲਓ, ਕਿਆ ਬਾਤ ਹੈ। ਕੱਲਾ ਕੱਲਾ ਕਰ ਗਈ ਹੈ ਨਾ ਪੂਰਾ।
ਹਾਂ, ਦੂਰ ਤੋਂ ਦੂਰ ਕਰ ਜਾਂਦੀ, ਵਿੱਥ ਪਾ ਜਾਂਦੀ ਨਾ।
ਪਸਮਾ ਕਰਕੇ ਦੇਖੋ ਥਣ ਬਈ, ਕਿਆ ਬਾਤ ਹੈ। ਲੈ ਮਾਰ ਦੇ ਧਾਰਾਂ ਬਈ, ਚਵਾਈ ਦਿਖਾ ਦਈਏ। ਠੰਡੀ ਬਹੁਤ ਹੈ ਯਾਰ, ਵੱਡੀ ਗੱਲ ਹਨਾ।
ਇਹ ਤਾਂ ਨੇ ਫਰਿੱਜ ਹੀ ਆ ਤਾਂ ਯਾਰ।
ਲੈ ਚਵਾਈ ਇੱਕ ਨੰਬਰ ਆ ਯਾਰ, ਮੋਟਾ ਮੋਟਾ ਚੋਣ ਲੱਗਿਆ ਜਿਵੇਂ।
5 ਕਿਲੋ ਦੀ ਥਾਪ ਤੇ ਮੰਗਾ ਲੈ ਜੇ, ਚੋਣੀ 6 ਕਿਲੋ ਮਿਣ ਕੇ ਲੈ ਜੇ।
ਠੀਕ ਆ ਬਾਈ।
7 ਕਿਲੋ ਦੇ ਦੋਗੇ ਹੁਣ ਵੀ ਗਰੀਬ ਘਰੋਂ ਆਈ ਦਿਆ। ਦੇਖ ਹੈਗੀ ਨਾ ਪੱਲੀ ਧਾਰ।
ਕਿਆ ਬਾਤ।
ਤੈਨੂੰ ਤਿੰਨ ਟਾਈਮ ਝੋਲਣ ਯਾਰ ਇਹਨੂੰ ਤਾਂ।
ਠੀਕ ਆ ਬਾਈ।
ਜਿਹਨੇ ਖੇਤ ਰੱਖਣੀ ਆ, ਮੂਹਰੇ ਕਣਕ ਵੱਢਣਾ ਲਈ, ਜਿਵੇਂ ਮਰਜ਼ੀ ਲੈ ਜਾ। ਆ ਦੇਖ
ਸਹੀ ਗੱਲ ਆ। ਫਰਿੱਜ ਹੀ ਆ, ਬਾਈ ਦੀ ਗੱਲ ਸਹੀ ਆ, ਜਦੋਂ ਮਰਜ਼ੀ ਚਵਾਈ ਕਰ ਲਿਓ, ਕੋਈ ਚੱਕਰ ਨਹੀਂ।
ਦੇਖ ਕਰ ਗਿਆ ਦੂਰ ਦੂਰ।
ਹਾਂ, ਲੇਵਾ ਦੇਖੋ, ਥਣ ਥੁਣ ਪੂਰਾ ਚੰਗਾ ਬਾਈ।
ਸੱਜਰ ਵੀ ਦੁੱਧ ਵਧੀਆ ਦਿੰਦੀ ਹੈ, ਲੰਮਾ ਟਾਈਮ ਦੁੱਧ ਦਿੰਦੀ ਹੈ, ਬਰੀਡ ਹੀ ਇਹੀ ਜਿਹੀ ਇਹਦੀ।
ਤੇ ਮੁੱਲ ਵੀ ਜਾਇਜ਼ ਆ, 65,000 ਰੁਪਈਆ ਮੁੱਲ ਆ। ਤੇ ਬਾਈ ਦੀ ਗੱਲ ਸਹੀ ਆ, ਕੱਟਾ ਵੀ ਵਿਕ ਜਾਣਾ ਕਿ ਨਹੀਂ ਬਾਈ?
ਹਾਂ, 5 ਦਾ ਕੱਟਾ ਪਿਆ ਯਾਰ।
ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।